ਬਾਬੇ ਹੁਣ ਆਪਾਂ ਪਹੁੰਚੇ ਹਾਂ ਜੀ ਸ਼ਕਤੀਮਾਨ ਦੀ ਸਟਾਲ ਤੇ, ਤੇ ਇਹਨਾਂ ਦੇ ਕਿਹੜੇ ਕਿਹੜੇ ਸੰਦ ਉਰੇ ਖੜੇ ਨੇ ਇਸ ਟਾਈਮ ਤੁਹਾਨੂੰ ਸਾਰੀ ਡਿਟੇਲ ਦਿੰਦੇ ਹਾਂ, ਕੀ ਕੀ ਰੇਟ ਆ, ਜਿਹਦੀ ਕੋਈ ਪ੍ਰਾਈਸ ਲਿਸਟ ਲੱਗੀ ਹੋਊ ਆਪਾਂ ਤੁਹਾਨੂੰ ਸਾਰੀ ਦੱਸਾਂਗੇ, ਸਾਰੀ ਡਿਟੇਲ ਦੇਵਾਂਗੇ ਜੀ। ਠੀਕ ਆ ਜੀ, ਸਟਾਰਟਿੰਗ ਕਰਦੇ ਹਾਂ ਪਹਿਲਾਂ ਆਪਾਂ ਰੋਟਾਵੇਟਰ ਤੋਂ। ਇਹ ਹੈਗਾ ਸੌਰੀ ਕੱਦੂ ਵਾਲਾ ਜਿਹੜਾ ਗਾਹਣ ਕਰਨਾ ਉਹਦਾ ਰੋਟਾਵੇਟਰ ਆ ਜੀ, ਉਹਦੇ ਵਿੱਚ ਚੱਲਦਾ ਇਹ। ਇਹ ਪਿੱਛੇ ਇਹਦੇ ਬਲੇਟ ਲੱਗਿਆ ਹੋਇਆ, ਇਹ ਸਫਾਈ ਕਰਨ ਲਈ ਆ। ਠੀਕ ਆ ਜੀ, ਜਿੱਦਾਂ ਆਪਾਂ ਕੱਦੂ ਵਾਲੀ ਹੈਰੋਂ ਚਲਾਉਂਦੇ ਆ, ਜਿਹੜਾ ਸਿੰਪਲ ਰੋਟਾਵੇਟਰ ਹੁੰਦਾ ਉਹ ਚੀਜ਼ ਆ ਹੁੰਦੀ ਆ, ਤੇ ਇਹ ਸਿਰਫ ਕੱਦੂ ਕਰਨ ਲਈ ਆ। ਇਹਦੇ ਬਲੇਟਾਂ ਦਾ ਫਰਕ ਆ, ਇਹਦੇ ਬਲੇਟ ਤੁਹਾਨੂੰ ਦੇਖ ਲਓ ਕਿੱਦਾਂ ਦੇ ਨੇ ਤੇ ਇਹਦੇ ਬਲੇਟ ਦੇਖੋ ਕਿੱਦਾਂ ਦੇ ਨੇ। ਇਹ ਤੁਸੀਂ ਇੱਕ ਵਾਰ ਫੇਰਤਾ, ਚਾਹੇ ਮੱਕੀ ਵਾਲਾ ਖੇਤ ਆ, ਜਿਹੜਾ ਮਰਜ਼ੀ ਖੇਤ ਆ, ਇੱਕ ਵਾਰ ਜਿਹਨੇ ਤਿਆਰ ਕਰ ਦੇਣਾ। ਇਹ ਜ਼ਮੀਨ ਜਿਵੇਂ ਸੁੱਕੇ ਚਲਾਉਣ ਵਾਲਾ ਰੋਟਾਵੇਟਰ ਆ ਤੇ ਇਹ ਕੱਦੂ ਦੇ ਵਿੱਚ ਚਲਾਉਣ ਵਾਲਾ ਜਦੋਂ ਆਪਾਂ ਝੋਨਾ ਲਾਉਣਾ। ਠੀਕ ਆ ਜੀ, ਤੇ ਇਹ ਆ ਗਿਆ ਕੋਈ, ਇਹ ਵੀ ਸੈਂਟਰ ਦੇ ਵਿੱਚ ਉਰੇ ਖਾਲੀ ਜਗ੍ਹਾ ਆਲੇ ਦੁਆਲੇ, ਇਹਨੂੰ ਕਹਿੰਦੇ ਨੇ ਇੰਟਰ ਰੋ, 1,90,000 ਦਾ ਜੀ, ਡਿਸਕਾਊਂਟ 10,000 ਦਾ। ਤੇ ਮੇਲੇ ਦੇ ਗਿਫਟ ਹੈਗਾ ਜੀ ਆਟਾ ਚੱਕੀ, ਤੇ ਮੇਲਾ ਪ੍ਰਾਈਸ ਹੈਗਾ ਇਹਦਾ 1,80,000 ਦਾ, ਡਿਸਕਾਊਂਟ 10,000 ਦਾ। ਤੇ ਅੱਗੇ ਆ ਗਿਆ ਜੀ ਇਹਨਾਂ ਦਾ ਸੁਪਰ ਸੀਡਰ 8 ਫੁੱਟ ਆ, ਇਹ 2,85,000 ਦਾ ਜੀ, ਤੇ ਮੇਲੇ ਤੇ 2,85,000 ਦਾ, ਤੇ ਮੇਲੇ ਤੇ ਹੈਗਾ 275 ਦਾ ਜੀ, 10,000 ਡਿਸਕਾਊਂਟ ਆ ਜੀ, 8 ਫੁੱਟ ਆ ਇਹ। ਠੀਕ ਹੈ ਜੀ, ਤੇ ਇੱਧਰ ਆ ਵੀ ਤੁਹਾਨੂੰ ਬਾਅਦ ਚ ਦਿਖਾਉਂਦੇ ਆ ਗੰਨੇ ਵਾਲੀ ਮਸ਼ੀਨ। ਤੇ ਇਹ ਆ ਗਏ ਇਹਨਾਂ ਦੇ ਸਿੰਪਲ ਰੋਟਾਵੇਟਰ 8 ਫੁੱਟ ਆ, ਟੌਪ ਮਾਡਲ 155 ਦਾ, 11,000 ਡਿਸਕਾਊਂਟ ਆ ਜੀ। ਇਹ 10 ਫੁੱਟ ਆ ਗਿਆ ਜੀ 190 ਦਾ, ਇਹਦੇ 12,000 ਡਿਸਕਾਊਂਟ ਆ, 178 ਦਾ ਰਹਿ ਗਿਆ ਜੀ। ਇਹ ਉਦੋਂ ਵੱਡਾ ਆ ਗਿਆ ਜੀ, ਇਹ 11 ਫੁੱਟ ਆ ਜੀ, 2,32,000 ਦਾ, ਤੇ ਇਹਦੇ 10,000 ਡਿਸਕਾਊਂਟ ਆ, 2,22,000 ਦਾ ਰਹਿ ਗਿਆ। ਅੱਗੇ ਛੋਟਾ ਜਿਹਾ ਆ ਗਿਆ ਜਮਾਂ ਹੀ, ਇਹ 75,000 ਦਾ, 80,000 ਦਾ, 5,000 ਡਿਸਕਾਊਂਟ, 75,000 ਦਾ, ਬਾਗਾਂ ਬੂਗਾਂ ਦੇ ਵਿੱਚ ਚਲਾਉਣ ਵਾਲਾ ਉਹ ਚੀਜ਼ ਆ ਇਹ। ਇੱਕ ਇਹ ਖੜਾ, ਇੱਕ ਇਹ ਚੀਜ਼ ਖੜੀ ਆ। ਠੀਕ ਆ ਜੀ, ਤੇ ਆਇਆ ਉਹਨਾਂ ਦੀ ਡਿਟੇਲ ਤੁਹਾਨੂੰ ਐਂ ਘੁੰਮ ਕੇ ਆ ਕੇ ਦਿੰਦੇ ਆ। ਇਹ ਆ ਗਿਆ ਇਹਨਾਂ ਦਾ ਫਰਟੀਲਾਈਜ਼ਰ ਸਪਰੈਡਰ, ਤੁਸੀਂ ਰੇਹ ਖੰਡਾਉਣਾ, ਕੁਛ ਵੀ ਖੰਡਾਉਣਾ, ਇਹਦੇ ਵਿੱਚ 4 ਕੁਆਂਟਲ ਤੱਕ ਹਰੇਕ ਵਾਰ 'ਚ ਪਾ ਕੇ ਤੁਸੀਂ ਖੰਡਾ ਸਕਦੇ ਹੋ। ਠੀਕ ਹੈ ਜੀ, ਸਪਰੇਅ ਪੰਪ ਆ ਗਿਆ, ਇਹ ਸਪਰੇਅ ਪੰਪ ਬੂਮ ਵਾਲਾ, ਇਹਦੇ ਆਲੇ ਦੁਆਲੇ ਬੂਮ ਖੋਲੇ ਆਣੇ ਨੇ, ਕਮ ਸੇ ਕਮ 50 ਫੁੱਟ ਜਗ੍ਹਾ ਇੱਕ ਵਾਰ 'ਚ ਲੈ ਕੇ ਜਾਂਦਾ ਜੀ। ਇਹ ਆ ਗਈ ਇਹਨਾਂ ਦੀ ਸ਼ਕਤੀਮਾਨ ਦੀ ਅਚਾਰ ਵਾਲੀ ਮਸ਼ੀਨ। ਜਿਹੜੇ ਭਰਾ ਡੈਰੀ ਫਾਰਮ ਦਾ ਕੰਮ ਕਰਦੇ ਉਹਨਾਂ ਨੂੰ ਪਤਾ ਹੈ, ਇਹਦੇ ਵਿੱਚ ਤੁਸੀਂ ਅਚਾਰ ਪਾਓ, ਇਹਨੇ ਵਿੱਚ ਰਲਾ ਕੇ ਜਿਵੇਂ ਆਪਾਂ ਦਾਣਾ ਦੂਣਾ ਕੁਛ ਵੀ ਰਲਾਉਣਾ, ਇਹਨੇ ਉਰੇ ਦੀ ਕੱਢੀ ਜਾਣਾ ਜੀ ਡੰਗਰਾਂ ਦੇ ਮੂਹਰੇ ਦੀ। ਠੀਕ ਆ ਜੀ, ਉੱਪਰ ਦੀ ਤੁਸੀਂ ਪਾਉਣਾ, ਰਲਾ ਕੇ ਸਾਰਾ ਕੁਛ ਇਹਨੇ ਵਿੱਚ ਕੱਢ ਦੇਣਾ। ਇਹ ਵੀ ਡਿਸਟ੍ਰੀਬਿਊਟਰ ਨਾਲ ਚੱਲਦੀ ਆ। ਠੀਕ ਆ ਜੀ, ਉੱਤੇ ਬਹਿ ਕੇ ਤੁਸੀਂ ਕੰਟਰੋਲ ਕਰਨਾ, ਬਹੁਤ ਵਧੀਆ ਚੀਜ਼ ਆ ਜੀ। ਇਹ ਆ ਗਿਆ ਇਹਨਾਂ ਦਾ ਬੇਲਰ ਜੀ, ਆਮ ਜੋ ਆਪਣੇ ਪੰਜਾਬ 'ਚ ਚੱਲਦੇ ਹੀ ਨੇ ਸਿਕਿਉਰ ਬੇਲਰ, ਛੋਟੀਆਂ ਗੱਠਾਂ ਵਾਲੇ।
ਜੀ। ਇਹ ਆ ਗਿਆ ਨਾ ਰਾਉਂਡ ਬੇਲਰ, ਠੀਕ ਆ ਜੀ। ਇਹ 2 ਤੋਂ 4 ਕੁਆਂਟਲ ਤੱਕ ਗੱਠ ਬਣਾਉਂਦਾ ਏ। ਤੇ ਇਹਨੂੰ ਜਿਹੜਾ ਟਰੈਕਟਰ ਚਾਹੀਦਾ 75 HP ਦੇ ਉੱਪਰ, 75 HP ਦੇ ਥੱਲੇ ਟਰੈਕਟਰ ਨਹੀਂ ਸਹੀ ਚੱਲਣਾ, ਉਹ ਓਵਰਲੋਡ ਚੱਲੂਗਾ। ਤੇ ਇਹ 'ਚ ਵੀ ਨੈੱਟ ਵਰਤਿਆ ਜਾਂਦਾ ਏ। 2 ਤੋਂ 4 ਕੁਆਂਟਲ ਤੱਕ ਗੱਠ ਬਣਾਉਣੀ ਤੇ ਇਹਦਾ ਪ੍ਰਾਈਸ ਹੈਗਾ 24 ਲੱਖ ਰੁਪਈਆ, ਠੀਕ ਹੈ ਜੀ। ਇਹ ਰਾਉਂਡ ਬੇਲਰ ਆ, ਗੋਲ ਬੇਲਰ ਆ। ਤੇ ਅੱਗੇ ਆ ਗਿਆ ਜੀ ਇਹਨਾਂ ਦਾ, ਆਹ ਤਾਂ ਹੋ ਗਿਆ ਡੈਰੀ ਫਾਰਮ ਵਾਲਿਆਂ ਲਈ। ਇਹ ਆ ਗਈ ਅਚਾਰ ਪੈਕ ਕਰਨ ਵਾਲੀ ਮਸ਼ੀਨ ਆ। ਇਹਦੇ ਵਿੱਚ ਪਿੱਛੋਂ ਅਚਾਰ ਪੈਣਾ ਜੀ, ਇਹਦੇ ਵਿੱਚ ਗੱਠ ਬਣ ਕੇ ਆ ਜਾਣੀ ਆ ਤੇ ਬਾਹਰ ਆ ਕੇ ਉਰੇ ਪੈਕ ਹੋਣੀ ਆ, ਪੈਕ ਹੋ ਕੇ ਇਹਨੇ ਬਾਹਰ ਕੱਢਣੀ ਆ। ਇੱਕੋ ਵਾਰ 'ਚ ਸਾਰਾ ਕੰਮ ਕਰਦੀ ਆ। ਤੁਸੀਂ ਬਸ ਪਿੱਛੇ ਦੀ ਅਚਾਰ ਪਾਉਣਾ ਏ, ਟੋਕਾ ਕਰਿਆ ਹੋਇਆ, ਉਹ ਪਾ ਕੇ ਤੁਸੀਂ ਇਹਨੇ ਗੱਠ ਬਣਾ ਕੇ ਇੱਧਰ ਪੈਕ ਕਰਕੇ ਕੱਢ ਦੇਣੀ ਆ। ਇਹ ਅਚਾਰ ਪੈਕ ਕਰਨ ਵਾਲੀ ਮਸ਼ੀਨ ਆ ਜੀ। ਇਹਦੀ ਪ੍ਰਾਈਸ ਹੈਗਾ 75 ਲੱਖ ਰੁਪਈਆ, ਠੀਕ ਆ ਜੀ। ਇਹ ਜਿਵੇਂ ਹੁਣ ਜਿਹੜੀਆਂ ਫੈਕਟਰੀਆਂ ਨੇ ਵੱਡੀਆਂ ਅਚਾਰ ਪੈਕ ਕਰਦੀਆਂ ਨੇ, ਇਹ ਉਹਨਾਂ ਲਈ ਬੈਸਟ ਚੀਜ਼ ਆ, ਠੀਕ ਆ ਜੀ। ਤੇ ਜਿਹਨੇ ਕੋਈ ਬਿਜ਼ਨਸ ਤਿਆਰ ਚਲਾਉਣਾ ਲੰਬਾ ਵੀ ਹਾਂ ਫੈਕਟਰੀ, ਵੱਡੀ ਫੈਕਟਰੀ, ਅਚਾਰ ਫੈਕਟਰੀ ਕਰਨੀ ਆ, ਉਹ ਇਹ ਚੀਜ਼ ਲੈਂਦੇ ਨੇ, ਕਿਉਂਕਿ ਇਹਦੀ ਜਿਹੜੀ ਮਤਲਬ ਪੈਕਿੰਗ ਕਰਨ ਦੀ ਕੁਆਲਿਟੀ ਇੰਨੀ ਆ, ਚਾਹੇ ਬਾਹਰ ਅਚਾਰ ਪਿਆ ਰਹੇ ਤੁਹਾਡੀ ਗੱਠ ਦੇ ਵਿੱਚ ਪਾਣੀ ਨਹੀਂ ਪੈਂਦਾ, ਇੰਨੀ ਵਧੀਆ ਪੈਕਿੰਗ ਕਰਦੀ ਆ। ਆਹ ਆ ਗਈ ਗੰਨੇ ਵਾਲੀ ਜੀ। ਇਹਨੇ ਉਰੇ ਦੀ ਪਾ ਪਾ ਕੇ ਗੰਨੇ ਮਗਰ ਟਰਾਲੀ ਪਾਈ ਜਾਣੇ ਨੇ ਜੀ। ਆਟੋਮੈਟਿਕ ਖੜਾ ਗੰਨਾ ਹੀ ਇਹ ਵੱਢੂਗੀ, ਠੀਕ ਆ ਜੀ। ਉੱਪਰ ਡਰਾਈਵਰ ਨੇ ਬਹਿ ਜਾਣਾ ਤੇ ਜਿਹੜਾ ਉੱਪਰ ਇਹ ਲੱਗਿਆ ਹੋਇਆ, ਇਹਨੇ ਪਹਿਲਾਂ ਆਗ ਵੱਢੀ ਜਾਣੇ ਨੇ। ਜਿਹੜੇ ਉੱਪਰ ਹਰੇ ਹਰੇ ਆਗ ਨੇ, ਉਹ ਵੱਢ ਕੇ ਇਹਨੇ ਸਾਈਡ ਤੇ ਕਰੀ ਜਾਣੇ ਨੇ ਤੇ ਉਰੋਂ ਇਹਦੇ ਗੰਨਾ ਜਾਣਾ ਜੀ। ਇਹਨੇ ਟੋਟੇ ਕਰ ਕਰਕੇ, ਠੀਕ ਆ ਜੀ, ਮਗਰ ਟਰਾਲੀ 'ਚ ਪਾਈ ਜਾਣੇ ਨੇ। ਤੇ ਇਹਦੀ ਕੀਮਤ ਪੂਰੀ 1 ਕਰੋੜ ਰੁਪਈਆ ਜੀ। ਦੇਖੋ, ਇਹ ਆ ਵੀ ਇਹਦੇ ਲਈ ਤੁਹਾਨੂੰ ਲੇਬਰ ਦੀ ਲੋੜ ਨਹੀਂ। ਜਿਹੜੇ ਏਰੀਏ 'ਚ ਗੰਨਾ ਵੱਧਦਾ, ਜੇ ਕਿਸੇ ਨੇ ਬਿਜ਼ਨਸ ਕਰਨਾ, ਮਤਲਬ ਲੈ ਕੇ ਇਹਨੂੰ ਕਟਾਈ ਦਾ ਬਿਜ਼ਨਸ ਬੰਦਾ ਤੋਰ ਸਕਦਾ ਏ ਕਿਰਾਏ ਦੇ ਕੰਮ ਲਈ। ਇਹਨੇ ਵੱਢ ਵੱਢ ਕੇ ਗੰਨਾ ਖੜਾ ਹੀ ਬਸ ਟਰਾਲੀ 'ਚ ਪਾਈ ਜਾਣਾ, ਟੋਟੇ ਕਰ ਕਰਕੇ, ਛੋਟੇ ਛੋਟੇ ਟੋਟੇ ਕਰਕੇ ਪਾਈ ਜਾਣੇ, ਜਾ ਕੇ ਤੁਸੀਂ ਮਿੱਲ 'ਚ ਲਾਏ ਆਉਣੇ ਨੇ, ਇੱਕੋ ਵਾਰ 'ਚ ਸਾਰਾ ਕੰਮ ਖਤਮ। ਪ੍ਰਾਈਜ਼ ਪਰ ਇਹਦਾ ਬਹੁਤ ਜ਼ਿਆਦਾ 1 ਕਰੋੜ, ਠੀਕ ਹੈ ਜੀ। ਤੇ ਇਹਦੀ ਟੈਕਨੀਕ ਵੀ ਬਹੁਤ ਆ ਜੀ। ਇਹ ਬਹੁਤ ਫੋਰਨ ਕੰਟਰੀਆਂ 'ਚ ਬਹੁਤ ਟਾਈਮ ਦਾ ਚੱਲਦਾ, ਉੱਧਰ ਇਹੀ ਚੀਜ਼ ਚੱਲਦੀ ਆ। ਇਹਦੇ ਨਾਲ ਲੇਬਰ ਦਾ ਕੰਮ ਜਮਾਂ ਹੀ ਖਤਮ ਆ, ਲੇਬਰ ਦੀ ਕੋਈ ਲੋੜ ਨਹੀਂ। ਔਰ ਉਹ ਇਹਦੇ ਹਵਾ ਮਾਰਦਾ ਇਹ, ਜਿਹੜਾ ਕੋਈ ਮਾੜਾ ਮੋਟਾ ਕਬਾੜ ਰਹਿ ਗਿਆ ਉਹ ਵੀ ਇਹਨੇ ਖੰਡਾ ਦੇਣਾ। ਮਗਰ ਸਿਰਫ ਗੰਨਾ ਗੰਨਾ ਹੀ ਜਾਊਗਾ ਐਨ ਕੁਆਲਿਟੀ ਨਾਲ ਸਾਫ਼ ਹੋ ਕੇ। ਤੇ ਇਹ ਸੀ ਵੀਡੀਓ ਸ਼ਕਤੀਮਾਨ ਦੇ ਇੰਪਲੀਮੈਂਟ ਦੀ, ਠੀਕ ਆ ਜੀ। ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰ ਦਿਓ। ਤੇ ਆਹ ਦੇਖੋ ਇਹਨਾਂ ਦਾ ਸਪਰੇਅ ਵਾਲਾ, ਤੇ ਤੁਹਾਨੂੰ ਦੇਖੋ ਜੀ, ਦੇਖੋ ਜੀ, ਸਪਰੇਅ ਚਾਲੂ ਕਰਤੀ ਬਾਈ ਨੇ।
सभी पोषक तत्वों से भरपूर होती है और जिसके होने से रासायनिक खाद की आवश्यकता कम होती है। यह करने से धरती माँ की आयु 13 दिन के अर्पण होने के किसान।
ਦੇਖੋ, ਐਨ ਇੱਕ ਸਾਰ ਸਪਰੇਅ ਹੁੰਦੀ ਜਾਂਦੀ ਆ, ਕਿਤੇ ਵੀ ਕੋਈ ਘੱਟ ਨਹੀਂ, ਕਿਤੇ ਵੱਧ ਨਹੀਂ। ਇਹਨੂੰ ਜਿੰਨਾ ਤੁਸੀਂ ਮਰਜ਼ੀ ਉੱਪਰ ਕਰ ਲਓ, ਜਿੰਨਾ ਨੀਵਾਂ ਕਰ ਲਓ, ਜਿੱਦਾਂ ਦੀ ਫਸਲ ਆ ਤੁਸੀਂ ਉੱਦਾਂ ਚਲਾ ਸਕਦੇ ਹੋ। ਜਿਵੇਂ ਆਲੂਆਂ ਤੇ ਨੀਵਾਂ ਕਰ ਲਿਆ, ਮੱਕੀ ਦੇ ਉੱਪਰ ਕਰ ਲਿਆ, ਗੰਨੇ ਦੇ ਉੱਪਰ ਕਰ ਲਿਆ, ਹਰੇਕ ਫਸਲ ਤੇ ਜਿਹਦੇ ਮਰਜ਼ੀ ਤੁਸੀਂ ਸਪਰੇਅ ਕਰ ਸਕਦੇ ਹੋ। ਇੱਕ ਸਾਰ ਐਨ ਇੱਕੋ ਰੇਸੀ ਨਾਲ ਸਪਰੇਅ ਹੋਊਗੀ, ਇਹ ਨਹੀਂ ਵੀ ਕਿਸੇ ਸਾਈਡ ਤੇ ਵੱਧ ਕਿਸੇ ਤੇ ਘੱਟ, ਨਾ ਕਿਤੇ ਰਹੇ। ਇਹਦੇ GPS ਲੱਗਿਆ ਹੁੰਦਾ ਏ, ਉਹ ਐਨ ਦੱਸਦਾ ਲੋਕੇਸ਼ਨ ਵੀ ਤੁਸੀਂ ਕਿੱਥੇ ਕਿੱਥੇ ਗੇੜਾ ਦੇਤਾ, ਕਿੱਥੇ ਨਹੀਂ ਦੇਤਾ। ਸਾਰੀ ਆਟੋਮੈਟਿਕ ਮਸ਼ੀਨਾਂ ਨੇ, ਟੈਕਨੀਕ ਬਹੁਤ ਜ਼ਿਆਦਾ ਹਾਈ ਹੋ ਗਈ। ਤੇ ਇਹ ਸੀ ਸ਼ਕਤੀਮਾਨ ਦੀ ਵੀਡੀਓ, ਇੰਪਲੀਮੈਂਟ ਦੀ ਵੀਡੀਓ। ਮੇਰੇ ਭਰਾਵਾਂ ਨੂੰ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰ ਦਿਓ। ਮਿਲਦੇ ਆ ਨਵੀਂ ਵੀਡੀਓ 'ਚ ਜੀ।